ਮੈਂ ਵਿਧਵਾ ਜਨਾਨੀ ਆ।
ਹੂੰ।
ਮੇਰੀ ਬੇਟੀ ਦੇ ਸ਼ਗਨ ਵਾਲੇ ਆਏ ਸੀ।
ਹੂੰ।
ਇਹਨਾਂ ਨੇ ਇੱਟਾਂ ਰੋੜਾ ਆਪਸ ਵਿੱਚ ਚਲਾਇਆ, ਉਹਨਾਂ ਦੀਆਂ ਸਾਰੀਆਂ ਗੱਡੀਆਂ ਚੂਰੋ ਚੂਰ ਕਰ ਦਿੱਤੀਆਂ।
ਹੂੰ।
ਮੈਂ ਕਿਵੇਂ ਵਸਾਉਂਗੀ ਆਪਣੀ ਬੱਚੀ ਨੂੰ ਉੱਥੇ? ਸਾਰੀ ਉਮਰ ਦੀ ਇਹਨਾਂ ਨੇ ਬਦਨਾਮੀ ਦਵਾਤੀ ਹੈ ਮੇਰੀ ਬੱਚੀ ਨੂੰ।
ਜੀ ਪਹਿਲਾਂ ਲੜਾਈ ਕੋਈ ਮੁੰਡਿਆਂ ਦੀ ਬਾਹਰੋਂ ਆਈ, ਬਾਹਰ ਹੋਈ ਸੀ, ਫਿਰ ਉਹ ਇੱਥੇ ਆ ਕੇ ਦੁਬਾਰਾ ਤੋਂ ਲੜੇ ਆ।
ਹੂੰ।
ਇੱਥੇ ਆ ਕੇ ਉਹਨਾਂ ਨੇ ਗੱਡੀਆਂ ਦੇ ਸ਼ੀਸ਼ੇ ਵਗੈਰਾ ਤੋੜੇ ਆ।
ਕੀ ਨਾਮ ਆਪਣਾ?
ਮੇਰਾ ਨਾਮ ਆਸ਼ਾ ਹੈ।
ਕਿਹੜਾ ਮਹੱਲਾ ਕਿਹੜਾ?
ਮੈਂ ਵਾਲਮੀਕੀ ਮਹੱਲੇ ਦਾਨਸ਼ਮੰਦਾ 'ਚ ਰਹਿੰਦੀ ਹਾਂ।
ਕੀ ਗੱਲ ਕੀ ਹੋਈ ਹੈ?
ਮੇਰਾ ਪਤੀ ਨਹੀਂ ਆ, ਮੈਂ ਵਿਧਵਾ ਜਨਾਨੀ ਆ।
ਹੂੰ।
ਮੇਰੀ ਬੇਟੀ ਦੇ ਸ਼ਗਨ ਵਾਲੇ ਆਏ ਸੀ।
ਹੂੰ।
ਇਹਨਾਂ ਨੇ ਇੱਟਾਂ ਰੋੜਾ ਆਪਸ ਵਿੱਚ ਚਲਾਇਆ, ਉਹਨਾਂ ਦੀਆਂ ਸਾਰੀਆਂ ਗੱਡੀਆਂ ਚੂਰੋ ਚੂਰ ਕਰ ਦਿੱਤੀਆਂ।
ਹੂੰ।
ਦੱਸੋ, ਮੇਰੀ ਬੇਟੀ ਨੇ ਉੱਥੇ ਵਸਣਾ ਆ, ਮੈਂ ਕਿਵੇਂ ਵਸਾਉਂਗੀ ਆਪਣੀ ਬੱਚੀ ਨੂੰ ਉੱਥੇ? ਸਾਰੀ ਉਮਰ ਦੀ ਇਹਨਾਂ ਨੇ ਬਦਨਾਮੀ ਦਵਾਤੀ ਹੈ ਮੇਰੀ ਬੱਚੀ ਨੂੰ।
ਕੀ ਗੱਲ ਕੀ ਹੋਈ, ਪਤਾ ਨਹੀਂ ਲੱਗਾ ਕੁਛ?
ਕੋਈ ਪਤਾ ਨਹੀਂ, ਅਸੀਂ ਤਾਂ ਖਾਣਾ ਖਵਾ ਰਹੇ ਸੀਗੇ ਉਹਨਾਂ ਨੂੰ।
ਹੂੰ।
ਮੈਨੂੰ ਕਿਸੇ ਨੇ ਜਾ ਕੇ ਦੱਸਿਆ ਕਿ ਤੁਹਾਡੇ ਪ੍ਰਾਹੁਣੇ ਆਏ, ਉਹਨਾਂ ਦੀਆਂ ਗੱਡੀਆਂ ਟੁੱਟ ਗਈਆਂ।
ਹੂੰ।
ਅਸੀਂ ਸਾਰੇ ਨੱਠ ਕੇ ਬਾਹਰ ਆਏ।
ਹੂੰ।
ਅਸੀਂ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੂੰ।
ਹੂੰ।
ਆਵਾਜ਼ਾਂ ਸਾਰੇ ਮੁਹੱਲੇ ਨੇ ਦਿੱਤੀਆਂ ਵੀ ਪ੍ਰਾਹੁਣਿਆਂ ਦੀਆਂ ਗੱਡੀਆਂ ਆ, ਪਰ ਉਹ ਰੁਕੇ ਨਹੀਂ ਦੋਨੇ ਧਿਰਾਂ।
ਹੂੰ।
ਇੰਨਾ ਰੋੜਾ ਚਲਾਇਆ ਨਾ ਕਿ ਲੋਕਾਂ ਨੇ ਆਪਣਾ ਬਚਾਅ ਬੜੀ ਮੁਸ਼ਕਲ ਦੇ ਨਾਲ।
ਭੈਣ ਜੀ, ਚਲਾਨ ਦਾ ਕਾਰਨ ਕੀ, ਲੜਾਈ ਝਗੜੇ ਦਾ ਕਾਰਨ?
ਪਤਾ ਨਹੀਂ ਜੀ, ਇਹਨਾਂ ਦੀ ਗੁੱਡੀਆਂ ਗੁੱਡੀਆਂ ਤੋਂ ਕੋਈ ਮੁੰਡਿਆਂ ਮੁੰਡਿਆਂ ਦੀ ਲੜਾਈ ਹੋਈ ਆ। ਇਧਰੋਂ ਮੁੰਡੇ ਬਾਹਰੋਂ ਆਏ ਹੋਏ ਸੀ।
ਹੂੰ।
ਸਾਨੂੰ ਨਾਮ ਅਸੀਂ ਨੋਟ ਕਰਾਂਗੇ, ਅਸੀਂ ਪਹੁੰਚਾਵਾਂਗੇ ਤੁਹਾਡੇ ਤੱਕ ਕਿ ਉਹ ਮੁੰਡੇ ਕਿਹੜੇ ਆ।
ਹੂੰ। ਹੂੰ। ਠੀਕ ਹੈ।
ਮੈਨੂੰ ਇਹਦੀ ਕਾਰਵਾਈ ਕੀਤੀ ਜਾਵੇ।
ਹੂੰ।
ਜੇ ਇਹਦੀ ਕਾਰਵਾਈ ਨਾ ਕੀਤੀ ਗਈ, ਮੈਂ ਉੱਪਰ ਜਾਊਂਗੀ, ਕਿਉਂਕਿ ਮੈਂ ਵਿਧਵਾ ਜਨਾਨੀ ਆ। ਮੇਰੇ ਦੋ ਬੇਟੀਆਂ ਆ, ਮੇਰਾ ਬੇਟਾ ਵੀ ਨਹੀਂ ਆ। ਇਸ ਟਾਈਮ ਤੇ ਮੈਂ ਇਕੱਲੀ ਆ। ਮੇਰੇ ਰਿਸ਼ਤੇਦਾਰ ਆਏ ਆ, ਇਹਨਾਂ ਨੇ ਬਹੁਤ ਜ਼ਿਆਦਾ ਮੇਰੀ ਬੇਇੱਜ਼ਤੀ ਹੋਈ ਇਸ ਚੀਜ਼ ਵਿੱਚ। ਤੁਸੀਂ ਦੱਸੋ ਮੈਂ ਕੀ ਕਰੂੰ? ਇਹਨਾਂ ਗੱਡੀਆਂ ਦਾ ਰਹਿਣ ਕੱਖ ਨਹੀਂ ਦਿੱਤਾ।
ਬਾਹਰੋਂ ਆਏ ਜਿਹੜੇ ਜਿਨ੍ਹਾਂ ਦੀ ਲੜਾਈ ਹੋਈ ਆ, ਪਰ ਜਿਹੜਾ ਨੁਕਸਾਨ ਤਾਂ ਜਿਹੜਾ ਮੁਹੱਲੇ ਵਾਲਿਆਂ ਦਾ ਹੋਇਆ ਦੱਸਿਆ ਜਾ ਰਿਹਾ, ਇੱਕ ਜਿਹੜਾ ਕੁੜੀ ਦਾ ਵਿਆਹ ਵੀ ਰੱਖਿਆ ਹੋਇਆ ਸੀਗਾ।
ਹਾਂ, ਬਾਹਰੋਂ ਆਏ ਦੇ ਸੀਗੇ। ਮ- ਹਾਂ ਹਾਂ ਗੱਡੀ ਮੇਰੀ ਆ, ਕੁੜੀ ਦਾ ਵਿਆਹ ਆ, ਭਤੀਜੀ ਮੇਰੀ ਆ।
ਹਾਂਜੀ ਹਾਂਜੀ।
ਹਾਂ,
ਕਿਵੇਂ ਦੇਖਦੇ ਮਾਹੌਲ ਨੂੰ? ਇੱਕ ਪਾਸੇ ਤਿਉਹਾਰ ਦਾ ਦਿਨ ਆ ਤੇ ਦੂਜੇ ਪਾਸੇ ਇਹੋ ਜਿਹੀਆਂ ਚੀਜ਼ਾਂ ਹੋਣੀਆਂ।
ਇਹ ਬਹੁਤ ਬਹੁਤ ਗੰਦਾ ਮਾਹੌਲ ਆ ਜੀ।
ਅੱਛਾ ਜੀ।
ਸਰ, ਹੋਇਆ ਕੀ, ਪਤਾ ਲੱਗਾ ਕੁਛ?
ਨਹੀਂ, ਕੁਛ ਨਹੀਂ ਪਤਾ ਲੱਗਿਆ ਹੈਗਾ ਜਿਹੜੀ ਗੱਲ।
ਅੱਛਾ, ਲੜਾਈ ਦਾ ਕਾਰਨ ਤਾਂ ਪਤਾ ਹੀ ਨਹੀਂ ਲੱਗਾ ਹਾਲੇ ਤੱਕ।
ਲੜਾਈ ਦਾ ਹਜੇ ਤੱਕ ਨਹੀਂ ਪਤਾ ਲੱਗਿਆ ਹੈਗਾ।
ਤੇ ਸਰ, ਕਿੱਦਾਂ ਦੇਖਦੇ ਹੋ, ਘਰ ਵਿੱਚ ਵਿਆਹ ਵੀ ਰੱਖਿਆ, ਉਹਨਾਂ ਦੀ ਜਿਹੜੇ ਗੱਡੀਆਂ, ਜਿਹੜੇ ਪ੍ਰਾਹੁਣੇ ਆਏ ਘਰ ਦੇ, ਉਹਨਾਂ ਦੇ ਵੀ ਜਿਹੜੇ ਸ਼ੀਸ਼ੇ ਤੋੜ ਦਿੱਤੇ ਗੱਡੀਆਂ ਦੇ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਸ਼ੀਸ਼ੇ ਤੋੜੇ, ਗਲਤ ਗੱਲ ਹੈਗੀ, ਗਲਤ ਗੱਲ ਆ ਬਹੁਤ।
ਹੂੰ। ਕਿਸੇ ਬੇਟੀ ਦੀ ਹਾਲੇ ਵੀ ਤੋੜ ਦਿੱਤੇ, ਚਲੋ ਆਪਸ।
ਕੰਟਰੋਲ ਤੋਂ ਇਨਫੋਰਮੇਸ਼ਨ ਆਈ ਸੀ ਕਿ ਕਟਰੇ ਮੁਹੱਲੇ ਲੜਾਈ ਹੋ ਰਹੀ ਆ।
ਹੂੰ।
ਆਪਾਂ ਮੌਕੇ ਤੇ ਪਹੁੰਚੇ ਆ। ਇੱਥੇ ਪਤਾ ਲੱਗਾ ਕਿ ਪਹਿਲਾਂ ਲੜਾਈ ਕੋਈ ਮੁੰਡਿਆਂ ਦੀ ਬਾਹਰੋਂ ਆਈ, ਬਾਹਰ ਹੋਈ ਸੀ, ਫਿਰ ਉਹ ਇੱਥੇ ਆ ਕੇ ਦੁਬਾਰਾ ਤੋਂ ਲੜੇ ਆ।
ਹੂੰ।
ਇੱਥੇ ਆ ਕੇ ਉਹਨਾਂ ਨੇ ਗੱਡੀਆਂ ਦੇ ਸ਼ੀਸ਼ੇ ਵਗੈਰਾ ਤੋੜੇ ਆ। ਬਾਕੀ ਆਪਾਂ ਕੋਸ਼ਿਸ਼ ਕਰ ਰਹੇ ਆ, ਜਿੱਦਾਂ ਦਾ ਵੀ ਹੋਊਗਾ, ਜੇ ਸਾਨੂੰ ਕੋਈ ਐਮ ਐਲ ਆਰ ਆਉਂਦੀ ਉਸ ਹਿਸਾਬ ਨਾਲ ਆਪਾਂ ਕਾਰਵਾਈ।
ਸਰ, ਲੜਾਈ ਦਾ ਕਾਰਨ ਨਹੀਂ ਪਤਾ ਲੱਗਾ ਕੁਛ?
ਲੜਾਈ ਦਾ ਕਾਰਨ ਫਿਲਹਾਲ ਤੇ ਅਜੇ ਤੱਕ ਨਾ ਹੀ ਆਪਾਂ ਮੁਹੱਲੇ ਤੋਂ ਹੀ ਅਜੇ ਤੱਕ ਪਤਾ ਕੀਤਾ ਹੈ, ਅਜੇ ਤੱਕ ਇਹਨਾਂ ਨੂੰ ਵੀ ਨਹੀਂ ਪਤਾ ਲੜਾਈ ਦਾ ਕਾਰਨ ਕੀ ਹੈ। ਪਹਿਲਾਂ ਲੜਾਈ ਐਕਚੁਅਲ 'ਚ ਹੋਈ ਬਾਹਰ ਹੈ, ਬਾਅਦ 'ਚ ਇੱਥੇ ਆ ਕੇ ਲੜੇ ਆ।
ਠੀਕ ਹੈ।
ਸਰ, ਕੋਈ ਫਾਇਰ ਦੀ ਘਟਨਾ ਵੀ ਹੋਈ ਹੈ? ਇੱਕ ਮੁਹੱਲਾ ਬਾਰੇ ਕਹਿੰਦੇ ਕਿ ਫਾਇਰ ਵਗੈਰਾ ਦਾ ਵੀ ਕੋਈ ਮਾਮਲਾ ਸਾਹਮਣੇ ਆਇਆ।
ਨਹੀਂ ਜੀ, ਫਾਇਰ ਦਾ ਅਜੇ ਤੱਕ ਕੋਈ ਮਾਮਲਾ ਹੈ ਨਹੀਂ ਸਾਹਮਣੇ ਆਇਆ।
ਕੋਈ ਵਿਅਕਤੀਆਂ ਦਾ ਪਤਾ ਲੱਗ ਸਕਿਆ ਕਿ ਕੌਣ ਕੌਣ ਸੀ ਵਿਅਕਤੀ?
ਵਿਅਕਤੀਆਂ ਦਾ ਪਤਾ ਕਰ ਲਾਂਗੇ, ਕੈਮਰੇ ਵਗੈਰਾ ਲੱਗੇ, ਕੈਮਰੇ ਤੋਂ ਸ਼ਨਾਖਤ ਕਰਾਵਾਂਗੇ।
ਕੋਈ ਰਾਉਂਡ ਅਪ ਕੀਤਾ ਇੱਥੋਂ ਕੋਈ?
ਨਹੀਂ, ਫਿਲਹਾਲ ਨਹੀਂ ਕੀਤਾ।
ਠੀਕ।
ਠੀਕ ਹੈ, thank you.